ਸਾਰਾ ਇਲਾਕਾ, ਸਾਰਾ ਪਿੰਡ ਸਤਿਕਾਰ ਕਰਦਾ ਹੈ, ਕਰਦਾ ਨਾ?
ਹਾਂਜੀ।
ਉਹ ਬਿੱਟੂ ਭਾਈ ਬੈਠੇ ਆ, ਸਾਰਾ ਇਲਾਕਾ ਸਤਿਕਾਰ ਕਰਦਾ ਹੈ। ਮੈਂ ਛੋਟੀ ਗੱਲ ਦੱਸ ਯਾਰ, ਜਿਨ੍ਹਾਂ ਦੇ ਤੂੰ ਪਿਓ ਦੀ ਇੱਜ਼ਤ ਕੀ ਦਾਗ ਲਾਇਆ ਹੈ? ਉਹ ਬੰਦਾ ਜਿਹਦੇ ਦੁਕਾਨ ਤੇ ਤੂੰ ਆ ਕੇ ਰੋਟੀ ਖਾ ਰਿਹਾ, ਜਿਹਦੇ ਦੁਕਾਨ ਤੇ ਤੇਰੇ ਬਜ਼ੁਰਗਾਂ ਦੀ ਰੋਟੀ ਚੱਲੀ ਆ, ਉਸ ਬੰਦੇ ਦੀ ਕੌਮ ਬਾਰੇ ਲਿਖੀ ਜਾਂਦਾ ਤੂੰ।
ਆ ਤੂੰ ਮੈਂ ਕਹੀ, ਪਹਿਲੇ ਦਿਨ ਹੀ ਕਹੀ।
ਵੀ ਤੂੰ ਮਾੜੀ ਮੋਟੀ ਗੱਲ ਦੱਸ ਯਾਰ, ਵੀ ਜਿੱਥੇ ਰੋਟੀ ਖਾਣ ਡਿਆ ਤੂੰ, ਜਿਹਦੇ ਤੈਨੂੰ ਜਿਹੜੇ ਤੇਰੇ ਜਿਹਦਾ ਬੰਦਾ ਲੂਣ ਖਾਂਦਾ ਪੰਜ ਲੂਣ ਹਰਾਮ ਨਹੀਂ ਕਰਦਾ, ਜਿੱਥੇ ਤੇਰਾ ਪਿਓ ਖਾ ਕੇ ਗਿਆ, ਜਿੱਥੇ ਤੂੰ ਖਾਈ ਜਾਂਦਾ, ਤੂੰ ਲਿਖੀ ਜਾਂਦਾ ਉੱਥੇ ਬੈਠਾ ਕੇ।
एक बात मैं बोलूं, उसी पोस्ट में मैंने
ਇੱਕ ਗੱਲ ਸੁਣ ਲੈ ਮੇਰੀ ਗੱਲ, ਇੱਕ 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 ਮੇਰੀ ਗੱਲ ਸੁਣ, ਮੈਂ ਬੜਾ ਸਪਸ਼ਟ ਦੱਸਾਂ, ਮੈਨੂੰ ਸਪਸ਼ਟ ਨਹੀਂ ਚਾਹੀਦਾ। ਤੇਰੀ ਮੈਂ ਸਾਰੀ ਪੋਸਟਾਂ ਪੜ੍ਹੀਆਂ, ਮ- ਮਗਰਲੀ ਸਾਲ ਦਾ ਹੀ ਪੜ੍ਹਿਆ, ਮਗਰਲੇ ਸਾਲ ਦਾ ਵੀ।
ਸਾਰੀਆਂ ਪੋਸਟਾਂ ਦੇ ਵਿੱਚ ਹੀ ਸਿੱਖਾਂ ਦੇ ਖਿਲਾਫ ਹੈ।
ਉਹ ਮਾਫੀ ਮੰਗੀ ਸੀ ਤੂੰ? ਮੰਗੀ ਸੀ ਨਾ? ਇਹ ਬੈਠੇ ਵਿੱਚ ਬੈਠੇ ਆ। ਉਹ ਯਾਰ ਅਸੀਂ ਚਾਹੁੰਦੇ ਹਾਂ ਸਾਡਾ ਭੈ ਇਲਾਕੇ, ਅਸੀਂ ਅਸੀਂ ਬਾਹਰ ਬੈਠੇ ਹਾਂ, ਸਾਡਾ ਭਾਈਚਾਰਾ ਬਣੇ, ਸਾਡੀ ਸਾਂਝ ਬਣੇ, ਸਾਡੇ ਲੋਕਾਂ 'ਚ ਟਕਰਾਅ ਨਾ ਹੋਵੇ। ਮੈਨੂੰ ਦੱਸ, ਤੇਰੇ ਮਨ 'ਚ ਨਫ਼ਰਤ ਕੀ ਹੈ ਤੇਰੇ ਮਨ 'ਚ?
ਆਪਾਂ ਤਾਂ ਗੁਰੂ ਘਰ ਦਾ ਸਨਮਾਨ ਹਮੇਸ਼ਾ ਕਰਦੇ ਹਾਂ।
ਉਹ ਮੇਰੀ ਮੇਰੀ ਗੱਲ ਸੁਣ ਲੈ, ਮੇਰੀ ਗੱਲ ਮੇਰੇ ਫਿਰ ਮੈਂ ਕਹਿਣ ਡਿਆ।
ਆ ਨਕਲੀ ਗੱਲਾਂ ਨਾ ਕਰ, ਜਵਾਬ ਦੇ ਉਧਰ,
ਉਹ ਸਨਮਾਨ ਤਾਂ ਤੇਰਾ ਵੇਖ ਲਿਆ
ਉਹ ਬਾਈ ਜੀ ਇੱਕ ਮਿੰਟ, ਦੇਖ ਮੈਂ ਬੜਾ ਸਪਸ਼ਟ ਦੱਸੀ ਜਾਂਦਾ, ਜੇ ਤੂੰ ਨਕਲੀ ਗੱਲਾਂ ਕਰੇਂਗਾ ਨਾ ਤੂੰ ਉਲਟਾ ਫਸੇਂਗਾ।
ਨਕਲੀ ਗੱਲਾਂ ਨਾ ਕਰ, ਜਵਾਬ ਕਰਦਾ ਹੈ।
ਬੜੀ ਪ੍ਰੈਕਟੀਕਲ ਗੱਲ ਕਰਦਾ ਵੀ ਯਾਰ ਮੰਦਰ ਆਵੇ ਸਾਡੇ ਸਜਦਾ ਕਰਦੇ ਆ ਜਾਂ ਮੱਥਾ ਟੇਕਦੇ ਆ, ਧਾਰਮਿਕ ਸਥਾਨ ਹੈ, ਕਿਉਂ ਬਾਈ ਜੀ? ਮਸਜਿਦ ਆਵੇ ਤਾਂ ਮੱਥਾ ਟੇਕਦੇ ਆ, ਤੇ ਤੁਸੀਂ ਲੋਕੀ ਬਹਿ ਕੇ ਤੂੰ ਰੋਟੀ ਖਾ ਤੇ ਰੋਟੀ ਸਰਦਾਰਾਂ ਘਰੇ ਬਣੀ ਜਾਂਦੀ ਹੈ, ਤੇ ਸਰਦਾਰ ਦੇ ਕੋਲ ਵੱਢੀ ਜਾਂਦਾ ਤੂੰ। ਬਸ ਕੀ ਕਿਹੜੇ ਹੜ੍ਹ 'ਚ ਗੱਦਾਰ ਮਰਨਗੇ ਦੱਸ ਮੈਨੂੰ, ਕਿਹੜੇ ਗੱਦਾਰ ਬਾਹਰ 'ਚ ਮਰਨਗੇ ਲਿਖਿਆ ਤੂੰ? ਮੈਂ ਮਰ ਜਾਣ ਫਰਕ ਨਹੀਂ ਪੈਂਦਾ।
नहीं, मैंने
ਜੇ ਤੈਨੂੰ ਮਾਰਦੇ ਕੀ ਫਰਕ ਪੈ ਜਾਊਗਾ?
ਜੱਗ ਸੁਣਨਾ ਹੁੰਦਾ ਫਿਰ।
ਉਹ ਇੱਕ ਬਾਈ ਜੀ ਇੱਕ ਮੈਂ ਦੱਸ, ਜੇ ਤੈਨੂੰ ਮਾਰਦੇ ਕੀ ਫਰਕ ਪੈ ਜਾਊਗਾ?
वो तो उसमें क्या फर्क पड़ेगा,
ਫਿਰ ਤੇ ਤੂੰ ਕਿਵੇਂ ਲਿਖਤਾ ਵੀ ਉਹ ਗੱਦਾਰ ਹੈ ਤੇ ਮਰ ਜਾਣਗੇ ਫਰਕ ਪੈ ਜਾਊਗਾ?
ਫਿਰ
ਫਿਰ ਪਹਿਲਾਂ ਪਹਿਲਾਂ ਲਿਖਿਆ ਤੂੰ ਦਰਬਾਰ ਸਾਹਿਬ ਬਾਰੇ ਵੀ ਦਰਬਾਰ ਸਾਹਿਬ ਵੀ ਮਰਾਠੇ ਛੁਡਾ ਕੇ ਲਿਆਏ ਸੀਗੇ, ਉਹ ਵੀ ਪੋਸਟ ਪਈ ਤੇਰੀ। ਤੂੰ ਲਗ ਬਾਈ ਜੀ ਲਗਾਤਾਰ ਲਗ ਜ਼ਹਿਰ ਲਿਖੀ ਜਾਂਦਾ ਬੰਦਾ ਹੈ,
ਲੈ ਕੇ ਆਵਾਂ।
ਲਗਾਤਾਰ ਦੋ ਸਾਲ ਦਾ ਜ਼ਹਿਰ ਲਿਖ ਰਿਹਾ ਬੰਦਾ ਹੈ।
ਵੀ ਨਫ਼ਰਤ ਰੱਖਣੀ ਅੰਦਰ ਬਿਨਾਂ ਗੱਲ ਤੋਂ।
ਵੀ ਕਿਹੜੀ ਨਫ਼ਰਤ ਦੱਸ ਤੈਨੂੰ ਆ ਕੇ?
ਇਹ ਮੇਰੀ ਬਾਤ ਬਾਤ ਹੀ
ਛੁਡਾ ਕੇ ਲਿਆਏ ਤੁਸੀਂ, ਛੁਡਾ ਕੇ ਲਿਆਏ।
ਸੁਣ ਤਾਂ ਬਲਾਜ ਗੱਲ ਤੇਰੀ, ਹਕੀਕਤ ਦੱਸ ਰਿਹਾ ਤੈਨੂੰ ਮੈਂ, ਤੇਰੇ ਪਿਓ ਦਾ ਬਹੁਤ ਸਤਿਕਾਰ ਹੈ।
ਹਾਂ,
ਮੈਂ ਮਿਲਿਆ ਨਹੀਂ, ਅੱਜ ਪਹਿਲੀ ਵਾਰ ਮਿਲਿਆ। ਮੈਨੂੰ ਪੰਜਾਹ ਫੋਨ ਤੇਰੇ ਡੈਡੀ ਬਾਰੇ ਆ ਗਏ ਤੇ ਪੰਜਾਹ ਫੋਨ ਬਿੱਟੂ ਵੀਰੇ ਬਾਰੇ ਆ ਗਏ ਆ ਗਏ ਵੀ ਸਭ ਤੋਂ ਭਲੇ ਨੇਕ ਬੰਦੇ ਆ। ਇਹਨਾਂ ਦੀ ਦੁਕਾਨ ਤੇ ਤੂੰ ਖੱਚ ਬੰਦਾ ਬੈਠਾ ਤੂੰ, ਉਹਨਾਂ ਨਾਲ ਪਿਓ ਦੀ ਇੱਜ਼ਤ ਰੋੜੀ ਜਾਂਦਾ ਤੂੰ। ਓਏ ਬਾਈ ਰਾਜਾ ਕਿੱਥੇ ਗਿਆ? ਇਹ ਰਾਜਾ ਬੈਠਾ। ਉਹ ਕਹਿੰਦਾ ਬਾਈ ਜੀ ਸਾਡੇ ਸਭ ਤੋਂ ਜਿਹੜਾ ਇਹ ਜਿਹੜਾ ਸਤਿਕਾਰ ਪਿੰਡ ਦੋ ਕਰਦੇ ਆ ਤੇ ਤੇਰੇ ਬਜ਼ੁਰਗ ਦਾ ਸਤਿਕਾਰ ਕਰਦੇ ਆ। ਉਹ ਪੁੱਤ ਕਿਹੜੇ ਹੁੰਦੇ ਆ ਜਿਹੜਾ ਪਿਓ ਦੀ ਸ਼ੋਭਾ ਵਧਾਉਣ, ਤੇ ਤੂੰ ਪਿਓ ਨੂੰ ਪੰਚਾਇਤ ਪਾਈ ਬੈਠਾ ਹੈ।
तो
ਕਹੀ ਮੈਂ ਆਵਾ।
ਉਹ ਵੀ ਖਾਲਸਾ ਪੰਥ ਦੀ ਚ।
ਇਹ ਗੱਲ ਸੁਣ ਲੈ, ਮੈਂ ਸਪਸ਼ਟ ਦੱਸੀ ਜਾਂਦਾ, ਮੇਰੇ ਤੇ ਨਾ ਉਹਦੀ ਅੰਦਰ ਹੋ ਬਾਹਰ ਹੋ ਰਿਹਾ। ਬਲਕਰਨ ਨੇ ਕੀਤਾ ਥਾਣੇ 'ਚ ਘੱਟ ਕੀਤਾ ਤੇਰੇ ਨਾਲੇ। ਜੇ ਤੂੰ ਡਿੱਕੇ ਚੜ੍ਹ ਕੇ ਹੋਰ ਦੇ, ਅੱਜ ਤੇਰੇ ਪਿਓ ਦੇ ਕੀਰਨੇ ਪਏ ਹੁੰਦੇ। ਯਾਰ ਤੂੰ ਕੌਮ ਬਾਰੇ ਲਿਖੀ ਜਾਂਦਾ ਯਾਰ, ਅਸੀਂ ਤਾਂ ਲੋਕੀ ਅਸੀਂ ਸਾਂਝ ਨੂੰ ਮਰ ਗਏ ਆ।
ਅਸੀਂ ਸਾਂਝ ਬਣਾ ਰਹੇ ਹਾਂ। ਅੱਜ ਪੰਜਾਬ ਵਾਸਤੇ ਹਿੰਦੂ ਕੀ, ਮੁਸਲਮਾਨ ਕੀ, ਸਾਰੇ ਇਕੱਠੇ ਹੋ ਗਏ ਬਾਈ ਜੀ। ਨਹੀਂ ਯਾਰ, ਦੁਖੀ ਹੈ ਬੰਦਾ, ਦੁੱਖ ਦਾ ਸਾਥ ਹੁੰਦਾ ਹੈ, ਤੇ ਤੁਸੀਂ ਨਫਰਤ ਫੈਲਾਈ ਜਾਂਦੇ ਬੈਠੇ ਆ।
ਨਹੀਂ ਮਾਰਨਾ, ਤੂੰ ਗਲਤ ਲਿਖੀ ਜਾਂਦਾ, ਕਮਾਲ ਹੋ ਗਈ ਤੇਰੀ।
ਫਿਰ ਚੱਕਿਆ ਕੀ ਆ ਉਹਨਾਂ ਨੇ?
ਉਹ ਹੈ ਕੀ ਦਿਲ ਚ?
ਐਂ ਵੀ ਦੱਸ ਦੇ ਤੇਰਾ ਕੀ
ਤੈਨੂੰ ਇੱਕ ਗੱਲ ਸੁਣ, ਇੱਕ ਗੱਲ ਸੁਣ ਲੈ। ਅੱਜ ਤੋਂ ਬਾਅਦ ਪਹਿਲੀ ਗਲਤੀ ਹੋ ਗਈ, ਦੂਜੀ ਹੋ ਗਈ, ਤਾਂ ਗਲਤੀ ਅਹਿਸਾਸ ਹੈਗਾ ਤਾਂ ਦੱਸ ਦੇ। ਕੋਈ ਸਪਸ਼ਟ ਸਪਸ਼ਟ ਕਰਨੀਗਾ ਵੀ ਮੈਂ ਇਹ ਲਿਖਿਆ, ਉਹ ਲਿਖਿਆ, ਮੇਰੀ ਮਨਸ਼ਾ ਨਹੀਂ। ਸਭ ਨੂੰ ਮਨਸ਼ਾ ਕਲੀਅਰ ਹੁੰਦੀ ਹੈ। ਲੋਕੀ ਪਾਗਲ ਨਹੀਂ ਗੇ, ਰੋਟੀ ਚੋਚੀ ਨਹੀਂ ਕਹਿੰਦੇ ਵੀ ਸੋਚੇ ਸਾ ਦੁਨੀਆ ਪਾਗਲ ਹੈ, ਕਹਿੰਦਾ ਤੂੰ ਸਿਆਣਾ ਵੀ ਤੂੰ ਸਪਸ਼ਟ ਕਰ ਦੇਵੇਂਗਾ। ਆਪਣੀ ਗਲਤੀ ਮੰਨਦਾ ਆਪਣੀ ਤੂੰ?
हाँ, वो आपको गलती है।
ਇਹ ਗੱਲ ਸੁਣ, ਅਸੀਂ ਤਾਂ ਬਈ ਸਰ ਕਹਿੰਦੇ ਬਾਈ, ਅਸੀਂ ਹਮੇਸ਼ਾ ਭਾਈਚਾਰਾ ਨਿਭਾਇਆ। ਸਾਡੇ ਸੰਸਕਾਰ ਹੀ ਹੈ ਵੀ ਸਾਡੇ ਕਿਸੇ ਧਰਮ 'ਚ ਕੋਈ ਫਰਕ ਨਾ ਪਵੇ, ਸਾਰੇ ਮਿਲ ਜੁਲ ਕੇ ਰਹਿਣ ਆ ਕੇ। ਪਰ ਤੇਰੇ ਵਰਗੇ ਜਿਹੜੇ ਖੱਚ ਲੋਕ ਆ ਨਾ, ਇਹ ਮਾਹੌਲ ਨੂੰ ਖਰਾਬ ਕਰਦੇ ਆ। ਫਿਰ ਬਦਨਾਮ ਕੌਣ ਹੁੰਦਾ? ਬਲਕਰਨ ਵਰਗਾ ਵੀ ਥੱਪੜ ਮਾਰਦਾ ਜੀ, ਹੋਰ ਕੀ ਕਰੂ ਅਗਲਾ ਬੰਦਾ ਆ ਕੇ? ਅੱਗੇ ਬੰਦਾ ਕੀ ਕਰੂ ਦੱਸ ਮੈਨੂੰ? ਅੱਜ ਤੇਰੇ ਪਿਓ ਨੂੰ ਕੋਈ ਓਏ ਕਵੇ, ਤੂੰ ਕੀ ਕਰੇਗਾ ਦੱਸ ਮੈਨੂੰ? ਮੂੰਹੋਂ ਬੋਲ, ਕੀ ਕਰੇਗਾ?
ਆਪਾਂ ਕੀ ਕਰਾਂਗੇ ਜੇ ਪਿਓ ਨੂੰ ਕੋਈ ਹੋਏ ਕਵੇ ਤਾਂ ਆਪਾਂ ਮਾਰਦਾ ਹੀ।
ਤੂੰ ਦੱਸ ਦੇ ਕੀ ਕਰੇਗਾ ਤੇ ਪਿਓ ਨੂੰ ਇਹ ਕਰਵੇ?
हाँ, वो गलती है वो।
ਫਿਰ ਤੇ ਬਲਕਰਨ ਗਲਤ ਕਿੱਥੋਂ ਹੋ ਗਿਆ?
ਤੂੰ ਯਾਰ ਲੋਕ ਤਾਂ ਲੰਗਰ ਇਕੱਠਾ ਕਰਕੇ ਲਈ ਜਾਂਦੇ ਯਾਰ, ਤੂੰ ਕੀ ਪਾਈ ਜਾਂਦਾ ਉਹ?
ਤੂੰ ਪੂਰੀ ਕੌਮ ਬਾਰੇ ਕਹੀ ਜਾਂਦਾ। ਬਿੱਟੂ ਭਾਜੀ ਯਾਰ, ਮਨ- ਮੈਂ ਮੈਂ ਹੈਰਾਨ ਆ ਬੰਦੇ ਤੇ ਵੀ ਯਾਰ ਜਿੱਥੇ ਤੂੰ ਬਹਿ ਕੇ ਰੋਟੀ ਖਾ ਰਿਹਾ ਉੱਥੇ ਕਰੀ ਜਾਂਦਾ।
ਜਿਹੜੀ ਕੌਮ ਕਿਸੇ ਨੂੰ ਬਗਾਨਾ ਸਮਝਦੀ ਨਹੀਂ ਉਸ ਬਾਰੇ।
ਹਾਂ, ਤੇਰੇ ਨਾਲ ਧੱਕਾ ਹੈ, ਤੇਰੇ ਨਾਲ ਗਲਤ ਹੋਇਆ ਨਾ, ਤੂੰ ਦੱਸ ਬਾਈ ਜੀ, ਮੈਨੂੰ ਫਲਾਣੇ ਗੁਰਦੁਆਰੇ ਕੱਢਤਾ, ਮੈਨੂੰ ਲੰਗਰ ਨਹੀਂ ਦਿੱਤਾ, ਮੈਨੂੰ ਮਾ- ਮਾ- ਮਾੜਾ ਕਿਹਾ, ਜਾਂ ਹਿੰਦੂ ਕੋਲ ਨੂੰ ਮਾੜਾ ਕਿਹਾ, ਮੁਸਲਮਾਨ ਕੋਲ ਮਾੜਾ ਕਿਹਾ, ਤੂੰ ਦੱਸ, ਤੇਰੇ ਨਾਲ ਖੜੇ ਹਾਂ ਅਸੀਂ।
ਕਾਰਨ ਤਾਂ ਦੱਸ ਨਾ, ਕਿਸ ਗੱਲ ਦੀ ਨਫ਼ਰਤ ਹੈ?
ਵੀ ਤੂੰ ਕਿਉਂ ਨਫ਼ਰਤ? ਤੂੰ ਸੰਘ ਕੋਲ ਜਾਣਾ, ਤੂੰ ਆਰਐਸਐਸ ਦੇ, ਤੂੰ ਸਹੀ ਦੱਸੀ, ਜਾਣਾ ਆਰਐਸਐਸ ਦੇ?
ਕੈਂਪ ਲੱਗਦਾ, ਮੈਂ ਤੈਨੂੰ ਦੱਸਿਆ ਤਾਂ।
ਹੈਲੋ ਹੈਲੋ ਹੈਲੋ, ਬੰਦਾ ਹੀ ਆਰਐਸਐਸ ਦਾ।
हम तो सिक्खी को साथ
ਆਰਐਸਐਸ
ਹੁਣ ਤੁਸੀਂ ਦੇਖ ਲਓ ਵੀ ਇਹ ਬੰਦਾ ਆਰਐਸਐਸ ਦਾ ਬੰਦਾ ਹੈ ਤੇ ਕਿਹੜੀ ਨਫਰਤ ਵਾਲੀ ਬੈਠਾ ਬਣ ਜਾ ਕੇ।
ਆਹ ਕੁਛ ਸਿਖਾਉਂਦੇ ਹੋ।
ਇਹ ਸਿਖਾਉਂਦੇ ਆਰਐਸਐਸ ਵਾਲੇ।
ਅਸਲ ਵਿੱਚ ਇਹ ਸਿਖਾਤੇ ਹੋ।
ਮੈਂ ਕਿਹਾ ਹਰੇਕ ਸ਼ਹਿਰ 'ਚ
ਇੱਕ ਮਿੰਟ ਬਾਈ, ਸਾਡੇ ਕੋਲ ਉਹ ਰੁਕੋ ਇੱਕ ਵਾਰੀ।
ਇਸਨੇ ਨਫ਼ਰਤ ਫੈਲਾਈ ਹੋਣੀ ਹੈ, ਅੱਜ ਤੋਂ ਬਾਅਦ ਫੈਲਾਵਾਂ ਤਾਂ ਮੈਂ ਜ਼ਿੰਮੇਵਾਰ।
ਬਜ਼ੁਰਗੋ, ਤੁਹਾਡਾ ਤਾਂ ਵੈਸੇ ਸਤਿਕਾਰ ਹੈ, ਤੁਹਾਨੂੰ ਜ਼ਿੰਮੇਵਾਰੀ ਚੱਕਣ ਲੋੜ ਨਹੀਂ ਗੀ। ਤੁਹਾਡੀ ਤੁਹਾਡੀ ਜ਼ਿੰਮੇਵਾਰੀ ਤਾਂ ਇਲਾਕਾ ਚੱਕੀ ਜਾਂਦਾ ਹੈ। ਅੱਜ ਜੇ ਤੁਸੀਂ ਆਪਣੀ ਜ਼ਿੰਮੇਵਾਰੀ ਚੱਕੋ, ਅਸੀਂ ਸ਼ਰਮਿੰਦਾ ਹੋਵਾਂਗੇ। ਤੁਹਾਡੀ ਜ਼ਿੰਮੇਵਾਰੀ ਇਲਾਕਾ ਚੱਕੀ ਜਾਂਦਾ ਹੈ। ਅੱਜ ਤੁਸੀਂ ਬੈਠੇ ਹੋ ਨਾ, ਸਾਨੂੰ ਸ਼ਰਮ ਆਉਂਦੀ ਹੈ, ਇੱਕ ਬਜ਼ੁਰਗ ਬੰਦਾ ਜਿਹਦਾ ਪੂਰਾ ਇਲਾਕਾ ਸਤਿਕਾਰ ਕਰਦਾ ਹੈ, ਅੱਜ ਪੰਚਾਇਤ 'ਚ ਬੈਠਾ ਹੈ।
ਅਦੇ ਵਜ੍ਹਾ ਬੈਠੇ।
ਹਾਂ, ਇਹਦੇ ਕਰਕੇ ਬੈਠੇ ਹੋ। ਅੱਜ ਤੋਂ ਬਾਅਦ ਮੇਰੀ ਗੱਲ ਸੁਣ ਲੈ ਯਾਰ, ਇੱਕ ਤਾਂ ਬੰਦ ਕਰਦੀ ਬਿਲਕੁਲ ਫੇਸਬੁੱਕ ਵਾਲਾ ਕੰਮ, ਠੀਕ ਹੈ ਨਾ? ਤੇ ਤੇ ਹੁਣ ਉੱਥੇ ਸੰਗਤ ਉੱਥੇ ਬੈਠੀ, ਅਸੀਂ ਉੱਥੇ ਜਾਵਾਂਗੇ, ਤੈਨੂੰ ਮੈਂ ਬੁਲਾਉਂਗਾ, ਉੱਥੇ ਆਈ, ਬਗੈਰ ਦਲੀਲ ਅਪੀਲ ਦੇ ਆਪਣੀ ਗਲਤੀ ਮੰਨੀ ਬਾਈ ਜੀ। ਹਾਂ, ਇਹ ਠੀਕ ਹੈ ਯਾਰ, ਮੈਂ ਤਾਂ ਕਹੀ ਜਾਂਦਾ ਵੀ ਅਸੀਂ ਐਡੇ ਫੁੱਦੂ ਲੋਕ ਨਹੀਂ ਗੇ ਵੀ ਘਰ ਬੁਲਾ ਕੇ ਕੁੱਟਮਾਰ ਕਰੀਏ। ਤੇ ਸਭ ਤੋਂ ਨੀਚ ਗਲੀਚ ਬੰਦਾ ਹੁੰਦਾ ਜਿਹੜਾ ਬੁਲਾ ਕੇ ਕੁੱਟਮਾਰ ਕਰਦਾ ਹੈ। ਮੈਂ ਇਹ ਵੀਡੀਓ ਕਹਿ ਰਿਹਾ ਕਿ ਕੁੱਟਣਾ ਹੋਊਗਾ ਨਾ ਬਈ, ਤੇਰੇ ਘਰੇ ਠੋਕਣਾ ਤੈਨੂੰ ਆ ਕੇ ਤੈਨੂੰ।
ਉਹਦਾ ਬਾਅਦ ਹੀ ਕਰਨਾ।
ਥਾਣੇ ਠੋਕਿਆ ਬਲ ਕਰਨੇ, ਮੈਂ ਕਹਿੰਦਾ ਠੋਕਿਆ ਬਲ ਕਰਨੇ, ਠੀਕ ਹੈ, ਠੋਕਿਆ ਆ ਕੇ, ਪਰ ਇਦਾਂ ਨਹੀਂਗਾ। ਕਿਉਂ ਵੀ ਰਾਜੇ ਬਾਈ ਜੀ?
ਉੱਥੇ ਆਵਾਂਗੇ, ਉੱਥੇ ਆ ਜੀ, ਸਾਰਾ ਤੇ ਲਾਵਾਂਗੇ ਸੈਟਰ, ਪਰ ਮੁੜ ਕੇ ਅੱਜ ਤੋਂ ਤੁਸੀਂ ਹਰਕਤ ਕਰਤੀ ਫਿਰ ਤਾਂ ਬੜਾ ਹਿਸਾਬ ਲਾਣੀ। ਬਜ਼ੁਰਗੋ, ਤੁਸੀਂ ਵੇਖ ਲਿਓ ਆ ਕੇ।
ਇਹਨਾਂ ਨੇ ਕੱਲ ਵੀ ਇਦਾਂ ਹੋਇਆ ਸੀ, ਕਹਿੰਦੇ ਪਰਸੋਂ ਦੀ ਮੀਟਿੰਗ ਰੱਖ ਲਓ, ਦੋ ਘੰਟਾ ਬਾਅਦ ਇਕੱਠ ਕਰ ਲਿਆ ਸੀ। ਵੀ ਜੇ ਮਨ 'ਚ ਕੁਝ ਹੈਗਾ ਤਾਂ ਪਹਿਲਾਂ ਹੀ ਆਪਦਾ ਕਲੀਅਰ ਕਰ ਲਿਓ ਵੀ।
ਆ ਦੱਸ ਦੇ,
ਹਾਂ ਯਾਰ, ਹੁਣ ਜ਼ੋਰ ਲਾ ਲੈ ਆਪਣਾ,
ਹਾਂ,
ਹੁਣ ਦੱਸ ਦੇ ਪਹਿਲਾਂ।
ਤੇਰੇ ਮਨ 'ਚ ਹੈਗਾ ਤੂੰ ਸੰਘ ਸਿੰਘ ਨੂੰ ਬੁਲਾਉਣਾ, ਬੁਲਾ ਲੈ ਆਪਣੇ ਸਾਰੇ ਸੰਘ ਨੂੰ ਆ ਕੇ।
ਬੁਲਾ ਲਓ ਜਿਹਨੂੰ ਬੁਲਾਉਣਾ।
ਸੰਗ ਸੁੰਗ ਸਾਰਾ ਕੁਝ ਸੱਦ ਲਾ।
ਪਰਸੋਂ ਵੀ ਇਹ ਹੋਇਆ ਸੀਗਾ ਜੀ, ਤੁਸੀਂ ਕਿਹਾ ਮੀਟਿੰਗ ਕਰਾਂਗੇ, ਮੁੜ ਕੇ ਦੋ ਘੰਟਾ ਬਾਅਦ ਥਾਣਾ ਘੇਰਨ ਬਹਿ ਗਏ ਸੀ ਇਹ।
नहीं नहीं, हमारी तो काल भी आई बात कही है।
ਨਹੀਂ,
ठीक है,
ਪਰਸੋਂ ਮੈਂ ਹੈ ਨਹੀਂ ਸੀ ਬਾਹਰ ਸੀ।
ਇਹਨੂੰ ਪੁੱਛੋ ਨਾ ਕੀ ਕਹਿੰਦਾ ਹੈ।
बलवानी को
ਬਿੱਟੂ ਜੀ, ਠੀਕ ਹੈ ਗੱਲ ਦਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ।
ਉੱਥੇ ਅਸੀਂ ਬੈਠੇ ਹਾਂ, ਉੱਥੇ ਆਪਣਾ ਮੰਨੇ ਆਪਾਂ ਚਾਹੁੰਦੇ ਬਾਈ ਜੀ ਮਾਹੌਲ ਸ਼ਾਂਤ ਹੋਵੇ, ਮਾਹੌਲ ਸੁਖਾਵਾਂ, ਭਾਈਚਾਰਾ ਬਣੇ ਆ ਕੇ।
ਨਹੀਂ ਨਹੀਂ, ਬਿਲਕੁਲ ਭਾਈਚਾਰਾ ਕਾਇਮ ਰੱਖਣਾ ਆਪਾਂ ਆਪਦੇ ਜੀ, ਕੋਈ ਗੱਲ ਨਹੀਂ।
ਚਲੋ ਚਲੀ ਬੋਲੋ, ਟਾਈਮ ਕਿੱਥੇ ਹੋ ਗਿਆ।
ਚਲੋ ਠੀਕ ਆ।
ਆਜੋ ਉੱਥੇ, ਆਜੋ ਉੱਥੇ, ਆਜੂਗਾ ਜੀ।
ਆਪਾਂ ਇਹਨਾਂ ਨਾਲ
ਜਿਹੜਾ ਕੁਝ ਹੋ ਗਿਆ ਉਹਨੂੰ ਦਿਲ ਚੋਂ ਕੱਢ ਕੇ ਛੱਡ ਦੇ ਆਪਦਾ, ਸਿੱਧੇ ਰਾਹ ਜਾ ਤੇ ਸਿੱਧੇ ਆ, ਕੋਈ ਨਹੀਂ ਕੁਛ ਆਂਦਾ।
ਹੋਰ ਕੀ ਹੈ ਵੀ ਯਾਰ, ਬਜ਼ੁਰਗ ਪਰੇਸ਼ਾਨ ਹੋਣ ਜਿੱਥੇ ਤੋਂ ਸਰਦਾਰ ਪਰੇਸ਼ਾਨ ਹੋਣ ਜਿੱਥੇ ਕੰਮ ਹੀ ਕਰਦਾ ਹੈ।